ਕੌਡੀ, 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 ਕਬੱਡੀ, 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 ਕਬੱਡੀ।
ਨਾਲ ਗਿੰਦਾ ਹੈ ਔਰ ਸਨੀ ਕਾਲੇ ਸੰਘਿਆਂ ਦਾ। 4 ਲੱਖ, ਕਿਤੇ 2 ਲੱਖ, ਕਿਤੇ 6 ਲੱਖ, ਪਰ ਚਾਰ ਜੱਫੇ 2 ਲੱਖ ਦੇ। ਉਸਤਾਦ ਜੀ, ਗੱਲ 2 ਲੱਖ ਤੋਂ ਸ਼ੁਰੂ ਹੈ, ਕਰਿਓ ਗੱਲ ਯਾਰਾ।
ਦੂਰ ਤੱਕ ਗੱਲ ਜਾਣੀ ਰੁੜਕੇ ਦੇ ਵਿੱਚ ਹੈ। ਆ ਕਬੱਡੀ, ਕਬੱਡੀ ਹੋਈ ਪਈ ਹੈ। ਆ ਇਹ ਹੈ ਸਨੀ। ਕਹਿੰਦੇ ਦੇਖਦੇ ਵੀ ਤੇਜ਼ ਤਰਾਰ, ਆ ਤਿੱਖੇ ਤੀਰਾਂ ਵਰਗੇ ਤੇ ਸ਼ਮਸ਼ੀਰਾਂ ਵਰਗੇ, ਵਿਣਗ ਮੈਦਾਨੇ ਗੱਭਰੂ ਆ ਗਏ ਤਸਵੀਰਾਂ ਵਰਗੇ। ਆ ਸਨੀ ਕਾਲਾ ਸੰਘਿਆ।
ਸਨੀ ਕਾਲੇ ਸੰਘਿਆਂ ਵਾਲਾ।
ਥਾਪੀਆਂ ਵੱਜਦੀਆਂ, ਇਹ ਵੀ ਲੋਕਾਂ ਦੀ ਰੀਝ ਹੀ ਹੁੰਦੀ ਆ। ਨਕੋਦਰ ਤੇ ਸ਼ਾਹਕੋਟ। ਪਰ ਆਹ ਦੇਖਾਂਗੇ ਸਾਹਮਣੇ, ਇਹ ਕਹਿੰਦੇ ਪੂਰੀਆ ਸੈਂਸਰ ਵਾਲਾ ਕਬੱਡੀ ਪਾ ਰਿਹਾ। ਓਏ 25, 25 ਓਏ।
ਕਾਲੇ ਸੰਘਿਆਂ ਵਾਲਿਆ, 7 ਲੱਖ ਇੱਕ ਜੱਫਾ, 7 ਲੱਖ ਇੱਕ ਜੱਫਾ, 7 ਲੱਖ। ਰੁੜਕਾ, ਨੱਚ ਪਿਆ।
ਓ ਜਿੱਤ ਗਿਆ।
7 ਲੱਖ ਦਾ ਜੱਫਾ, 7 ਲੱਖ ਦਾ ਜੱਫਾ, ਕਾਲੇ ਸੰਘੇ।